ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਕੀਤੀ ਜਾ ਰਹੀ ਇੰਕਰੋਚਮੈਂਟ ਕਾਰਨ ਲੋਕਾਂ ਨੂੰ ਸੜਕਾਂ ਤੋਂ ਚੱਲਣ ਸਮੇਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਵੱਲੋਂ ਸ਼ਹਿਰ ਦੇ ਅੰਦਰੂਨ ਇਲਾਕੇ ਟਾਪ ਬਸਤੀ ਰਾਮ, ਨਮਕ ਮੰਡੀ, ਚਿੰਤਪੁਰਨੀ ਚੌਂਕ ਦਾ ਦੌਰਾ ਕੀਤਾ ਗਿਆ ਤਾਂ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨ ਤੋਂ ਜ਼ਿਆਦਾ ਸਮਾਨ ਸਰਕਾਰੀ ਜ਼ਮੀਨਾਂ ਉੱਪਰ ਕਬਜ਼ਾ ਕਰਕੇ ਇੰਕਰੋਚਮੈਂਟ ਨੂੰ ਬੜਾਵਾ ਦਿੱਤਾ ਜਾ ਰਿਹਾ ਅਤੇ ਜਿਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ।
ਦੇਖੋ ਜੀ, ਸ਼ਹਿਰ ਦੇ ਅੰਦਰੂਨੀ ਜਿਹੜਾ ਇਲਾਕਾ ਹੈਗਾ, ਉਹਦੇ ਵਿੱਚ ਇੰਨੀ ਕੁ ਐਨਕਰੋਚਮੈਂਟ ਹੋ ਗਈ ਹੈ ਕਿ ਲੋਕਾਂ ਨੂੰ ਆਉਣਾ ਜਾਣਾ ਮੁਸ਼ਕਲ ਹੋ ਗਿਆ। ਦੁਕਾਨਦਾਰ ਜਿਹੜੇ ਆ, ਪਹਿਲਾਂ ਤਾਂ ਉਹਨਾਂ ਦੀ ਆਪਣੀਆਂ ਦੁਕਾਨਾਂ ਤੋਂ ਅੱਠ ਅੱਠ ਫੁੱਟ ਅੱਗੇ ਵਧਾਈਆਂ ਹੁੰਦੀਆਂ। ਜਦੋਂ ਕਿਸੇ ਨੇ ਟ੍ਰੈਫਿਕ ਦੀ ਇੰਨੀ ਸਮੱਸਿਆ ਹੋ ਜਾਂਦੀ, ਜਦੋਂ ਕਿਤੇ ਆਉਣਾ ਜਾਣਾ ਹੁੰਦਾ ਕਿ ਲੋਕਾਂ ਨੂੰ ਅੱਧਾ ਅੱਧਾ ਘੰਟਾ ਜਾਮ ਲੱਗ ਜਾਂਦਾ ਉੱਥੇ। ਅਤੇ ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਨਾ ਕਿ ਇਹਨਾਂ ਨੂੰ ਇੱਕ ਮੁਹਿੰਮ, ਜਿਸ ਤਰ੍ਹਾਂ ਸ਼ਹਿਰ ਦੇ ਬਾਹਰੀ ਇਲਾਕਾ 'ਚ ਚਲਾਈ ਹੈ ਨਾ ਮੁਹਿੰਮ, ਪੁਲਿਸ ਨੂੰ ਨਾਲ ਲੈ ਕੇ, ਇੱਕ ਵਾਰੀ ਸ਼ਹਿਰ ਵਾਲੇ ਲੋਕਾਂ ਨੂੰ ਚੇਤਾਵਨੀ ਦੇਣੀ ਚਾਹੀਦੀ ਹੈ, ਤਾਂ ਕਿ ਜੇ ਨਹੀਂ ਸਮਝਣ ਫਿਰ ਉਹਨਾਂ 'ਤੇ ਜ਼ਰੂਰ ਕਾਰਵਾਈ ਕਰਨ। ਜਿਵੇਂ ਕਿ ਸ਼ਹਿਰ ਦਾ ਨਮਕ ਮੰਡੀ ਦਾ, ਢਾਬ ਬਸਤੀ ਰਾਮ ਦਾ, ਚਿੰਤਪੁਰਨੀ ਚੌਂਕ ਦਾ ਹਿੱਸਾ, ਉੱਥੇ ਪੂਰੀ ਟ੍ਰੈਫਿਕ ਜ਼ੋਰਾਂ ਨਾਲ ਹੁੰਦੀ ਹੈ। ਉੱਥੇ ਉੱਥੇ ਪੂਰਾ ਲੋਕਾਂ ਨੇ ਇੰਕਰੋਚਮੈਂਟ ਕੀਤੀ ਹੈ। ਜਦੋਂ ਉੱਥੇ ਕੋਈ ਫਾਇਰ ਗੇਟ ਵੀ ਹੈ, ਜਦੋਂ ਕਿ ਉੱਥੇ ਕੀ ਕਿਸੇ ਕੋਈ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਏ ਤਾਂ ਫਾਇਰ ਗੇਟ ਨੂੰ ਨਿਕਲਣਾ ਉੱਥੋਂ ਮੁਸ਼ਕਲ ਹੋ ਜਾਂਦਾ। ਇਸ ਕਰਕੇ ਮੈਂ ਇੱਕ ਵਾਰੀ ਫੇਰ ਪ੍ਰਸ਼ਾਸਨ ਨੂੰ ਮੰਗ ਕਰਨਾ ਕਿ ਸ਼ਹਿਰ ਦੇ ਅੰਦਰੂਨੀ ਇਲਾਕਿਆਂ 'ਚ ਜਿਹੜਾ ਇਹ ਜ਼ਰੂਰ ਧਿਆਨ ਦੇਣ।
ਮੈਂ ਨਗਰ ਨਿਗਮ ਨੂੰ ਅਪੀਲ ਕਰਨਾ ਹੈ, ਕਾਰਪੋਰੇਸ਼ਨ ਨੂੰ ਅਪੀਲ ਕਰਦਾ ਹਾਂ ਕਿ ਆਏ ਦਿਨ ਤੁਸੀਂ ਦੇਖ ਸਕਦੇ ਹੋ, ਬਾਜ਼ਾਰਾਂ ਦੇ ਵਿੱਚੋਂ ਨਿਕਲਣਾ ਬਹੁਤ ਹੀ ਮੁਹਾਲ ਹੋਇਆ ਪਿਆ ਵਾ। ਜਿੱਦਾਂ ਕਿ ਸਾਰੇ ਦੁਕਾਨਦਾਰਾਂ ਨੇ ਆਪਣੇ ਕੋਲ ਪੈਸੇ ਲੈ ਕੇ ਤੇ ਬਾਹਰ ਫੜੀਆਂ ਲਗਵਾਉਂਦੇ ਨੇ। ਤੁਸੀਂ ਦੇਖਣਾ ਕਿ ਬਹੁਤ ਹੀ ਨਿਕਲਣਾ ਮੁਸ਼ਕਿਲ ਹੋਇਆ ਹੁੰਦਾ ਵਾ। ਔਰ ਮੈਂ ਕਹਿੰਦਾ ਕਿ ਪੈਸੇ ਲੈ ਕੇ ਸਾਰੇ ਆਪਣੀਆਂ ਦੁਕਾਨਾਂ ਦੇ ਅੱਗੇ ਦੁਕਾਨਾਂ ਲਵਾਉਂਦੇ ਆ। ਜਿੱਦਾਂ ਕਿ ਨਮਕ ਮੰਡੀ ਦੇਖ ਲਓ ਤੁਸੀਂ, ਗੁਰੂ ਵਿਹਾਰ ਦੇਖ ਲਓ, ਈ ਰਿਕਸ਼ਾ ਵਾਲਿਆਂ ਨੇ ਇੰਨਾ ਪਾਇਆ ਹੋਇਆ ਵਾ, ਕਹਿ ਨਹੀਂ ਮੈਂ ਸਕਦਾ ਕਿ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆਮ ਪਬਲਿਕ ਨੂੰ। ਕਿਸੇ ਦਾ ਕਿਸੇ ਲਈ ਕੋਈ ਹੌਸਪੀਟਲ ਐਡਮਿਟ ਹੁੰਦਾ, ਕਿਸੇ ਲਈ ਕੋਈ ਕਿਸੇ ਨੂੰ ਜ਼ਰੂਰੀ ਕੰਮ ਹੁੰਦਾ, ਉਹ ਜਾਣ ਵਾਸਤੇ ਸਮਝ ਲਓ ਕਿ ਜਿਹੜੇ ਪੰਜ ਮਿੰਟ ਦਾ ਸਮਾਂ ਲੱਗਦਾ, ਉਹ ਘੱਟ ਤੋਂ ਘੱਟ ਨਹੀਂ ਤਾਂ ਅੱਧਾ ਘੰਟਾ ਲੱਗਦਾ। ਔਰ ਮੈਂ ਅਪੀਲ ਕਰਨਾ ਨਗਰ ਨਿਗਮ ਨੂੰ, ਇਹਦੇ ਬਾਰੇ ਸਖਤ ਕਾਰਵਾਈ ਕਰੇ।
ਸ਼ਹਿਰ ਵਿੱਚ ਦਿਨ ਬ ਦਿਨ ਵੱਧ ਰਹੀ ਇੰਕਰੋਚਮੈਂਟ, ਜਿਸ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਸ਼ਹਿਰ ਦੇ ਅੰਦਰ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੀ ਦੁਕਾਨ ਤੋਂ ਜ਼ਿਆਦਾ ਸਮਾਨ ਜਿਹੜਾ ਬਾਹਰ ਲਗਾ ਕੇ ਰੱਖਿਆ ਪਿਆ, ਔਰ ਰੇਹੜੀਆਂ ਚਾਹੇ ਦੁਕਾਨਾਂ ਦੇ ਜਿਹੜੇ ਸਮਾਨ ਨੇ ਬਾਹਰ ਤੱਕ ਪੂਰੇ ਲਗਾ ਕੇ ਰੱਖੇ ਨੇ, ਜਿਹਦੇ ਨਾਲ ਇੱਕ ਭਾਰੀ ਜਾਮ ਲੱਗ ਜਾਂਦਾ। ਪ੍ਰਸ਼ਾਸਨ ਤੋਂ, ਸਰਕਾਰ ਤੋਂ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੀਆਂ ਇੰਕਰੋਚਮੈਂਟ ਵੱਧਦੀ ਪਈ ਹੈ, ਜਿੱਦਾਂ ਸਰਕਾਰ ਪ੍ਰਸ਼ਾਸਨ ਬਾਹਰਲੇ ਪਾਸੇ ਸੜਕਾਂ ਦੇ ਉੱਤੋਂ ਜਿੱਦਾਂ ਇੰਕਰੋਚਮੈਂਟ ਨੂੰ ਹਟਾਇਆ ਜਾ ਰਿਹਾ, ਉੱਦਾਂ ਕਿ ਸ਼ਹਿਰ ਦੇ ਅੰਦਰੂਨ ਵਿੱਚ ਜਿਹੜੇ ਇੰਕਰੋਚਮੈਂਟ ਕਰਦੇ ਨੇ ਉਹਨਾਂ ਨੂੰ ਜਾਂ ਚੇਤਾਵਨੀ ਜਾਂ ਜਾਗਰੂਕ ਕੀਤਾ ਜਾਵੇ, ਅਗਰ ਜਿਹੜੇ ਨਹੀਂ ਮੰਨਦੇ ਉਹਨਾਂ ਦੇ ਕਿਤੇ ਸਖਤੀ ਵੀ ਕੀਤੀ ਜਾਵੇ, ਤਾਂ ਜੋ ਸ਼ਹਿਰ ਦਾ ਹਰ ਖੁੱਲ੍ਹਾ ਡੁੱਲਾ ਹੋਵੇ ਔਰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਲੋਕਾਂ ਨੂੰ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਦੇਖਣਾ ਹੋਊਗਾ ਕਿ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਔਰ ਦਿਨ ਬ ਦਿਨ ਜਿਹੜੀ ਵੱਧ ਰਹੀ ਸ਼ਹਿਰ ਦੇ ਅੰਦਰਲੇ ਹਿੱਸਿਆਂ ਦੀ ਜਿਹੜੀ ਇੰਕਰੋਚਮੈਂਟ ਕਿੱਦਾਂ ਹਟਾਈ ਜਾਂਦੀ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।